ਵਰਦੀ ਦੇ ਵਿੱਚ ਇਸ ਤਰ੍ਹਾਂ ਦੇ ਆਮ ਬੁਜ਼ਦਿਲ ਇਨਸਾਨ ਬੈਠੇ ਹੈ ਜਿਨ੍ਹਾਂ ਤੇ ਵਰਦੀ ਦਾ ਕੋਈ ਅਸਰ ਨਹੀਂ ਆ। ਮੈਂ ਨਹੀਂ ਕਹਿੰਦਾ ਸਾਰੀ ਪੁਲਿਸ ਮਾੜੀ ਹੈ, ਲੇਕਿਨ ਡੀਐਸਪੀ ਦੀ ਰਹਿਨੁਮਾਈ ਹੈ ਤੇ ਐਸਐਚਓ ਦੀ ਰਹਿਨੁਮਾਈ ਹੈ। ਜੇ ਇਸ ਤਰ੍ਹਾਂ ਸਾਡੇ ਬੰਦਿਆਂ ਨੂੰ ਕੁੱਟਿਆ ਜਾਂਦਾ ਹੈ ਤਾਂ ਇਹਨਾਂ ਡੀਐਸਪੀਆਂ ਨੂੰ ਤੇ ਇਹਨਾਂ ਐਸਐਚਓ ਨੂੰ ਸ਼ਰਮ ਹੋਣੀ ਚਾਹੀਦੀ ਹੈ, ਪਰ ਆਪਦੇ ਸਟਾਰ ਲਾਹ ਕੇ ਕਿਸੇ ਨਹਿਰ ਚ ਤਾਰੇ ਆਉਣੇ ਚਾਹੀਦੇ ਔਰ ਮਾਫੀ ਮੰਗਣੀ ਚਾਹੀਦੀ ਹੈ ਆਪਦੀ ਮਾਂ ਤੋਂ। ਓਏ ਸ਼ਰਮ ਕਰੋ। ਇੱਥੋਂ ਦੇ ਡੀਐਸਪੀ ਸਾਹਿਬ ਨੂੰ ਤੇ ਇੱਥੋਂ ਦੇ ਪੁਲਿਸ ਨੂੰ ਮੈਂ ਕਹਿਣਾ ਚਾਹੁੰਦਾ, ਔਰ ਖਾਸ ਕਰਕੇ ਐਸਐਸਪੀ ਸਾਹਿਬ, ਇਹ ਜਿਹੜੇ ਮੂਕ ਦਰਸ਼ਕ ਬਣ ਕੇ ਆਪਦੇ ਦਫ਼ਤਰਾਂ ਦੇ ਵਿੱਚ ਤਮਾਸ਼ਾ ਵੇਖਦੇ, ਉਹ ਸ਼ਰਮ ਕਰੋ। ਤੁਹਾਡੇ ਨਾਲ ਉਹ ਔਰਤ ਤਕੜੀ ਹੈ। ਆ ਜਿੱਥੇ ਐਸਐਸਪੀ ਸਾਹਮਣੇ ਫਿਰੋਜ਼ਪੁਰ ਦੀ, ਜਿਹਨੇ ਡੇਰਾ ਲਾ ਕੇ ਅੱਜ ਜੀਰੇ ਬੈਠੀ ਤੇ ਉੱਥੋਂ ਦੇ ਐਮਐਲਏ ਦੀ ਬਾਂਹ ਫੜ ਕੇ ਬਾਹਰ ਕੱਢ ਕੇ ਲਿਆਈ ਵੀ ਬਾਹਰ ਚੱਲ ਬੰਦੇ ਦਾ ਪੁੱਤ ਬਣ ਕੇ। ਔਰ ਜਿਹੜੇ ਅਫਸਰਾਂ ਦੀ ਦੇਖ ਰੇਖ 'ਚ ਹੋਇਆ ਹੈ, ਐਸਐਚਓ ਦੀ ਜਾਂ ਡੀਐਸਪੀ ਦੀ, ਬਾਬਾ ਸੁੱਖ ਰੱਖੇ। ਇਹ ਅਫਸਰ ਜਿਹੜੇ 40-50 ਡੀਐਸਪੀ ਹੈ ਨਾ ਪੰਜਾਬ 'ਚ, ਤੇ ਚੰਗਾ ਡਾਲੇ ਆ, ਜਿਹੜੇ ਲੋਕ ਡਰਦੇ ਨਹੀਂ, ਇੱਧਰੋਂ ਲੱਗਦੇ ਆ, ਕਦੇ ਜਾ ਕੇ ਮਾਲਵੇ 'ਚ ਲੱਗ ਜਾਂਦੇ ਆ, ਮਾਲਵੇ 'ਚ ਨਹੀਂ ਤਾਂ ਦੁਆਬੇ 'ਚ ਲੱਗ ਜਾਂਦੇ ਆ। ਇਹ ਸਮਾਂ ਉੱਤੇ ਇਹਨਾਂ ਲੋਕਾਂ ਨੂੰ ਡਿਸਮਿਸ ਕਰਨਾ ਹੋਏਗਾ ਜਿਨ੍ਹਾਂ ਨੇ ਪੁਲਿਸ ਤੇ ਕਲੰਕ ਲਾਤਾ। ਸਾਰੀ ਪੁਲਿਸ ਮਾੜੀ ਨਹੀਂ ਹੈ, ਸਾਰੀ ਪੁਲਿਸ, ਬਥੇਰੇ ਲੋਕ ਪੁਲਿਸ 'ਚ ਚੰਗੇ ਆ, ਬਥੇਰਿਆਂ ਨੇ ਅੱਤਵਾਦ ਦੇ ਸਮੇਂ ਬੜਾ ਚੰਗਾ ਕੰਮ ਕੀਤਾ, ਇਹਨਾਂ ਨੇ ਪੰਜਾਬ ਬਚਾਇਆ। ਲੇਕਿਨ ਚੰਦ ਲੋਕ ਜਿਹੜੇ ਕਮਰਸ਼ੀਅਲ ਲੋਕ ਹੈ, ਜਿਹੜੇ ਕਦੇ ਸੁਖਪਾਲ ਭੁੱਲਰ ਕੋਲੇ, ਕਦੇ ਜੀਰੇ ਕੋਲੇ ਤੇ ਕਦੇ ਕਿਸੇ ਹੋਰ ਕੋਲੇ, ਇਸ ਤਰ੍ਹਾਂ ਇੱਥੋਂ ਇੱਧਰ ਤੇ ਇੱਧਰੋਂ ਉੱਧਰ, ਐਸੇ ਲੋਕਾਂ ਨੂੰ ਅਸੀਂ ਸਬਕ ਸਿਖਾਉਣ ਦਾ ਕੰਮ ਕਰਨਾ ਹੈ। ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਵੱਡੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਾ ਗਲਦੀ, ਝਾੜੂ ਵਾਲੇ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ ਧੁੰਨ ਸਿਆਂ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਸੱਚ ਜਾਣਿਓ, ਅੱਜ ਲੋਕ ਯਾਦ ਕਰਦੇ ਵੀ ਕਾਂਗਰਸ ਪਾਰਟੀ ਦਾ ਰਾਜ ਹਜ਼ਾਰ ਗੁਣੇ ਚੰਗਾ ਰਾਜ ਸੀ, ਇਹ ਅਫਸਰ ਵੀ ਯਾਦ ਕਰਦੇ ਆ। ਮੈਂ ਜਾ ਕੇ ਆਇਆ ਫਿਰੋਜ਼ਪੁਰ ਦਾ ਜੀਰੇ ਚ ਸੁਬਾਹ ਦਾ ਬੈਠਾ, ਉੱਥੋਂ ਦੇ ਅਫਸਰ ਲੈਥਾਰਜਿਕ ਮਹਿਸੂਸ ਕਰ ਰਹੀ ਸੀ। ਉੱਥੇ ਇੱਕ ਲੇਡੀ ਐਸਐਸਪੀ ਹੈ, ਉਹਦਾ ਰੋਲ ਬੜਾ ਚੰਗਾ ਰਿਹਾ। ਉਹਨੇ ਫੜ ਕੇ ਅੱਜ ਇਸ ਜਿਹੜਾ ਉਹਨਾਂ ਦਾ ਕਟਾਰੀਆ ਐਮਐਲਏ ਸੀ, ਉਹਨੂੰ ਕੱਢਿਆ ਬਾਹਰ, ਕਹਿੰਦੀ ਬਾਹਰ ਚੱਲ।
ਮੈਂ ਸਮਝਦਾ ਕਿ ਇੱਕ ਔਰਤ ਹੋ ਕੇ ਜਿਸ ਪ੍ਰਕਾਰ ਦਾ ਉਹਨੇ ਰੋਲ ਅਦਾ ਕੀਤਾ, ਲੇਕਿਨ ਕਈ ਜਿਹੜੇ ਨਪੁੰਸਕ ਅਫਸਰ ਹੈ, ਜਿਹੜੇ ਮੈਂ ਸਮਝਦਾ ਕਿ ਵਰਦੀ ਦੇ ਵਿੱਚ ਇਸ ਤਰ੍ਹਾਂ ਦੇ ਆਮ ਬੁਜ਼ਦਿਲ ਇਨਸਾਨ ਬੈਠੇ ਹੈ ਜਿਨ੍ਹਾਂ ਤੇ ਵਰਦੀ ਦਾ ਕੋਈ ਅਸਰ ਨਹੀਂ ਆ। ਮੈਂ ਨਹੀਂ ਕਹਿੰਦਾ ਸਾਰੀ ਪੁਲਿਸ ਮਾੜੀ ਹੈ, ਲੇਕਿਨ ਡੀਐਸਪੀ ਦੀ ਰਹਿਨਮਾਈ ਹੈ ਤੇ ਐਸਐਚਓ ਦੀ ਰਹਿਨਮਾਈ ਹੈ, ਜੇ ਇਸ ਤਰ੍ਹਾਂ ਸਾਡੇ ਬੰਦਿਆਂ ਨੂੰ ਕੁੱਟਿਆ ਜਾਂਦਾ ਤਾਂ ਇਹਨਾਂ ਡੀਐਸਪੀਆਂ ਨੂੰ ਤੇ ਇਹਨਾਂ ਐਸਐਚਓ ਨੂੰ ਸ਼ਰਮ ਆਉਣੀ ਚਾਹੀਦੀ ਹੈ, ਪਰ ਆਪਦੇ ਸਟਾਰ ਲਾਹ ਕੇ ਕਿਸੇ ਨਹਿਰ ਚ ਤਾਰੇ ਆਉਣੇ ਚਾਹੀਦੇ ਔਰ ਮਾਫੀ ਮੰਗਣੀ ਚਾਹੀਦੀ ਆਪਦੀ ਮਾਂ ਤੋਂ ਵੀ ਸਾਨੂੰ ਤੂੰ ਅਫਸਰ ਲਾਇਆ, ਪੜ੍ਹਾਇਆ, ਦੁੱਧ ਪਿਆਇਆ ਤੇ ਅਸੀਂ ਸਹੁੰ ਖਾਧੀ ਸੀ ਕਿ ਅਸੀਂ ਕਿਸੇ ਵਿਅਕਤੀ ਨਾਲ ਅਤਿਆਚਾਰ ਨਹੀਂ ਹੋਣ ਦਿਆਂਗੇ, ਪਰ ਜਿਸ ਪ੍ਰਕਾਰ ਸਾਡੇ ਭਰਾਵਾਂ ਤੇ ਤੁਹਾਡੇ ਮੁੰਡਿਆਂ ਦਾ ਖੂਨ ਹੈ ਡੁੱਲਿਆ ਹੁੰਦਾ ਤੇ ਅੱਜ ਤੁਹਾਨੂੰ ਪਤਾ ਲੱਗਦਾ। ਓਏ ਸ਼ਰਮ ਕਰੋ। ਇੱਥੋਂ ਦੇ ਡੀਐਸਪੀ ਸਾਹਿਬ ਨੂੰ ਤੇ ਇੱਥੋਂ ਦੇ ਪੁਲਿਸ ਨੂੰ ਮੈਂ ਕਹਿਣਾ ਚਾਹੁੰਦਾ, ਔਰ ਖਾਸ ਕਰਕੇ ਐਸਐਸਪੀ ਸਾਹਿਬ, ਇਹ ਜਿਹੜੇ ਮੂਕ ਦਰਸ਼ਕ ਬਣ ਕੇ ਆਪਦੇ ਦਫ਼ਤਰਾਂ ਦੇ ਵਿੱਚ ਤਮਾਸ਼ਾ ਵੇਖਦੇ, ਉਹ ਸ਼ਰਮ ਕਰੋ। ਤੁਹਾਡੇ ਨਾਲ ਉਹ ਔਰਤ ਤਕੜੀ ਹੈ ਆ ਜਿੱਥੇ ਐਸਐਸਪੀ ਸਾਹਮਣੇ ਫਿਰੋਜ਼ਪੁਰ ਦੀ, ਜਿਹਨੇ ਡੇਰਾ ਲਾ ਕੇ ਅੱਜ ਜੀਰੇ ਬੈਠੀ ਤੇ ਉੱਥੋਂ ਦੇ ਐਮਐਲਏ ਦੀ ਬਾਂਹ ਫੜ ਕੇ ਬਾਹਰ ਕੱਢ ਕੇ ਲਿਆਈ ਵੀ ਬਾਹਰ ਚੱਲ ਬੰਦੇ ਦਾ ਪੁੱਤ ਬਣ ਕੇ। ਸੋ ਇਹ ਇਹਨਾਂ ਨੂੰ ਚੂੜੀਆਂ ਪਾ ਲੈਣੀਆਂ ਚਾਹੀਦੀਆਂ ਇਹੋ ਜਿਹੇ ਆਫੀਸਰਾਂ ਨੂੰ। ਇਸ ਤੋਂ ਚੰਗਾ ਕਿ ਇਹ ਨੌਕਰੀਆਂ ਤੋਂ ਤਿਆਗ ਦੇਣ। ਕਿਉਂ ਐਸਐਸਪੀ ਦੀ ਕੁਰਸੀ ਤੇ ਬੈਠੇ ਹੋ ਭਾਈ, ਜੇ ਤੁਸੀਂ ਲਾਅ ਐਂਡ ਆਰਡਰ ਨਹੀਂ ਮੇਨਟੇਨ ਕਰ ਸਕਦੇ? ਸ਼ਾਂਤੀ ਪੂਰਵਕ ਜੇ ਲੋਕਾਂ ਦੇ ਕਾਗਜ਼ ਭਰਨ ਗਿਆ ਤੇ ਇਸ ਤਰ੍ਹਾਂ ਅਤਿਆਚਾਰ ਕਰੋਗੇ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਔਰ ਦੂਜੀ ਗੱਲ, ਗੱਲ ਸੁਣ ਲਾ ਭਾਈ, ਇਹ ਜਿਹੜੇ ਵੱਡੇ ਵੱਡੇ ਲੋਕ ਆ, ਪਹਿਲਾਂ ਇੱਥੇ ਇੱਕ ਹੋਰ ਜਥੇਦਾਰ ਲੀਡਰ ਹੁੰਦਾ ਸੀ, ਉਹ ਵਿਧਾਨ ਸਭਾ 'ਚ ਵੀ ਬੋਲਿਆ ਕਰਦਾ ਸੀ। ਉਹ ਕਹਿੰਦਾ ਮੈਂ ਤਾਂ ਕਈਆਂ ਦੇ ਗਲੇ ਵੱਢੇ ਆ। ਮੈਂ ਕਿਹਾ ਬਈ ਗਲਾ ਵੱਢਦਾ ਰਿਹਾ ਤੂੰ ਬੱਸਾਂ ਚੋਂ ਲਾਹ ਕੇ ਬੰਦੇ? ਕਹਿੰਦਾ ਹਾਂ ਮੈਂ ਵੱਢਿਆ, ਜਿਹੜਾ ਆਪਦੇ ਆਪ ਨੂੰ ਸਾਬਕਾ ਅੱਤਵਾਦੀ ਕਹਿੰਦਾ। ਸੋ ਮੇਰੇ ਕਹਿਣ ਦਾ ਮਤਲਬ ਹੈ, ਜੇ ਉਹ ਮਲੀਆ ਮੇਟ ਹੋ ਗਏ, ਧੁੰਨ ਭਰਾਵਾ ਤੂੰ ਤਾਂ ਚੀਜ਼ ਹੀ ਕੀ ਹੈ, ਤੇਰਾ ਕੁਝ ਨਹੀਂ ਵੱਟਿਆ ਜਾਣਾ ਜਦੋਂ ਜਨਤਾ ਦੇ ਰੋਹ ਚ ਹੋਣਾ ਹੈ। ਤੈਨੂੰ ਚਾਹੀਦਾ ਸੀ ਕਿ ਜਿਸ ਤਰ੍ਹਾਂ ਦੀ ਤੇਰੀ ਸ਼ਕਲ ਹੈ ਉਸੇ ਤਰ੍ਹਾਂ ਤੈਨੂੰ ਵਤੀਰਾ ਕਰਨਾ ਚਾਹੀਦਾ ਸੀ। ਹੱਥ ਜੋੜਨ ਨਾਲ ਕੋਈ ਗੱਲ ਨਹੀਂ ਬਣਦੀ। ਆਹ ਜਿਹੜਾ ਅਸਲੀ ਚਿਹਰਾ ਤੇਰਾ ਪਤਾ ਲੱਗ ਗਿਆ ਸਾਡੇ ਭਰਾਵਾਂ ਨੂੰ, ਤੇ ਬੁਜ਼ਦਿਲਾਂ ਦੀ ਤਰ੍ਹਾਂ ਕੁੱਟਿਆ ਕੱਲਿਆਂ ਨੂੰ, ਲੜਾਈ ਕੀਤੀ ਹੈ। ਜਾਂ ਤਾਂ ਤੂੰ ਦੱਸ ਕੇ ਕਹਿ ਕਿ ਅਸੀਂ ਲੜਨਾ ਚਾਹੁੰਦੇ ਹਾਂ, ਤੇ ਦੱਸ ਫਿਰ ਪਤਾ ਲੱਗੇ ਵੀ ਤੂੰ ਲੜਦਾ ਹੈ। ਇਹ ਕਿਹੜੀ ਮਰਦਾਨਗੀ ਹੈ ਬਈ ਕਿ ਸਾਡੇ ਬੰਦੇ ਨੂੰ ਘੇਰ ਕੇ ਫਾਈਲਾਂ ਖੋਹ ਲਈਆਂ ਤੇ ਉਹਦਾ ਸਿਰ ਪਾੜਤਾ? ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ। ਔਰ ਜਿਨ੍ਹਾਂ ਵਿਅਕਤੀਆਂ ਨੇ, ਇਹਨਾਂ ਭਰਾਵਾਂ ਨੇ, ਲੈ ਮਿੱਤਰਾ ਤੇਰੇ ਨਾਲ ਵਾਅਦਾ ਹੈ, ਜ਼ਰੂਰੀ ਨਹੀਂ ਹੈ ਸੱਤਾ ਸਰਕਾਰ ਕਿ ਰਾਜਾ ਵੜਿੰਗ ਤਾਕਤ ਚ ਆਵੇ ਨਾ ਆਵੇ। ਆ ਸਾਰੇ ਜਿਹੜੇ ਮੰਚ ਤੇ ਖੜੇ ਆ, ਬਾਬੇ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਦੇ ਨਾਲ, ਇਹ ਤੁਹਾਡੇ ਆਸ਼ੀਰਵਾਦ ਦੇ ਨਾਲ ਜਿਸ ਪ੍ਰਕਾਰ ਦਾ ਅਸਰ ਹੈ ਪੂਰੇ ਪੰਜਾਬ, ਅੱਜ ਲੋਕ ਕਹਿਣ ਲੱਗ ਪਏ ਨਾ ਅਕਾਲੀਆਂ ਦੀ ਸਰਕਾਰ ਆਵੇ, ਨਾ ਬੀਜੇਪੀ ਦੀ ਆਵੇ, ਨਾ ਆਮ ਆਦਮੀ ਪਾਰਟੀ ਦੁਬਾਰਾ ਆਵੇ। ਅੱਜ ਲੋਕ ਮੋੜਾ ਮੁੜਿਆ, ਲੋਕ ਕਹਿੰਦੇ ਆ ਕਿ ਕਾਂਗਰਸ ਪਾਰਟੀ ਦਾ ਰਾਜ ਅੱਜ ਤੋਂ 2 ਸਾਲਾਂ ਨੂੰ ਹੋਣਾ ਹੈ। ਫੇਰ ਕਿੱਥੋਂ ਭੱਜੋਗੇ? ਫੇਰ ਭੱਜਣ ਨਹੀਂ ਦਿਆਂਗੇ। ਠੀਕ ਹੈ ਸੁਖਪਾਲ ਭੁੱਲਰ ਨੇ ਜੋ ਕਿਹਾ ਕਿ ਐਵੇਂ ਰਿਸ਼ਤੇਦਾਰਾਂ ਨੂੰ, ਅਸੀਂ ਤਾਂ ਲੀਡਰਾਂ ਨੇ ਮੰਨ ਲਿਆ ਵੀ ਸਾਡਾ ਰਿਸ਼ਤੇਦਾਰ ਉਹ ਹੈ ਜਿਹੜਾ ਸਾਡੇ ਨਾਲ ਖੜਾ ਹੁੰਦਾ ਹੈ। ਸਾਡਾ ਰਿਸ਼ਤੇਦਾਰ ਭਾਵੇਂ ਸਾਡੀ ਭੂਆ ਦਾ ਮੁੰਡਾ ਹੈ, ਜਿਹੜਾ ਸਾਡੇ ਨਾਲ ਖੜਾ ਨਹੀਂ ਹੁੰਦਾ ਉਹ ਸਾਡਾ ਰਿਸ਼ਤੇਦਾਰ ਨਹੀਂ। ਸਾਡੇ ਰਿਸ਼ਤੇਦਾਰ ਆ ਬੈਠੇ ਆ, ਸਾਡੇ ਚਾਚੇ ਦੇ ਮੁੰਡੇ ਆ ਬੈਠੇ ਆ, ਸਾਡੇ ਬਜ਼ੁਰਗ ਆ ਬੈਠੇ ਆ, ਸਾਡੇ ਭਰਾ ਬੈਠੇ ਆ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਐਵੇਂ ਚਿੱਤ ਛੋਟਾ ਨਾ ਕਰਿਓ, ਇਹ ਚੱਲਦਾ ਰਹਿੰਦਾ। ਕਿਸੇ ਨੇ ਲਿਖਿਆ, ਚੜ੍ਹਦੇ ਸੂਰਜ ਢਲਦੇ ਵੇਖੇ, ਬੁੱਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੱਚੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਾ ਗਲਦੀ, ਝਾੜੂ ਵਾਲੇ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ ਧੁੰਨ ਸਿਆ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਔਰ ਇਹ ਜਿਹੜਾ ਸੁਖਪਾਲ ਭੁੱਲਰ ਸਾਡਾ ਵੱਡਾ ਭਰਾ ਹੈ, ਇਹ ਮਰਦ ਆਦਮੀ ਹੈ। ਇਹ ਭਾਨੀ ਜਿਹੜੀ ਭਾਜੀ ਮੋੜਨੀ ਜਾਣਦਾ, ਇਹ 21 ਦੀਆਂ 31 ਪਾਉਣਾ ਜਾਣਦਾ। ਤੁਹਾਡੇ ਤੋਂ ਤਾਂ ਕੱਖ ਨਹੀਂ ਹੋਇਆ। ਤੇ ਜਦੋਂ ਭੁੱਲਰ ਸਾਹਿਬ ਨੇ ਹੱਥ ਪਾਇਆ, ਫੇਰ ਤੁਹਾਨੂੰ ਇਹ ਚੇਤੇ ਕਰਾਊਗਾ ਵੀ ਕੀ ਭਾਅ ਵਿਕਦੀ ਹੈ। ਸੋ ਤਗੜੇ ਰਹੋ, ਹੌਸਲੇ ਚ ਰਹੋ, ਹਾਰਨਾ ਨਹੀਂ ਆਪਾਂ, ਆਪਾਂ ਲੜਦੇ ਰਹਿਣਾ। ਜੁਝਾਰੂ ਉਹੀ ਹੁੰਦੇ ਆ ਜਿਹੜੇ ਇਹੋ ਜਿਹੇ ਮੁਕਾਮ ਤੇ, ਇਹੋ ਜਿਹੇ ਮੌਕਿਆਂ ਤੇ ਆਪਦੀ ਪਾਰਟੀ ਦੇ ਨਾਲ, ਆਪਦੇ ਬੰਦਿਆਂ ਨਾਲ ਖੜਦੇ ਆ। ਅੱਜ ਸੁਖਪਾਲ ਭੁੱਲਰ ਨੂੰ ਚਾਨਣ ਹੋ ਗਿਆ। ਜ਼ਰੂਰੀ ਨਹੀਂ ਹੈ ਕਿ ਸਰਪੰਚਾਂ ਪੰਚਾਂ ਦੇ ਨਾਲ ਅੱਗੇ ਵਧਿਆ ਜਾ ਸਕਦਾ ਹੈ, ਅਣਖੀ ਔਰ ਗੈਰਤਮੰਦ ਲੋਕਾਂ ਦੇ ਨਾਲ ਅੱਗੇ ਵਧਿਆ ਜਾ ਸਕਦਾ ਹੈ। ਆਪਣੇ ਕੋਲੇ ਸਰਪੰਚ ਤਾਂ ਬਹੁਤ ਸੀ ਪਿਛਲੀ ਵਾਰੀ, ਲੇਕਿਨ ਆਹ ਉਹ ਬੰਦੇ ਜਿਹੜੇ ਲੋਕ ਸੁਖਪਾਲ ਭੁੱਲਰ ਦੀ ਪੱਗ ਦੀ ਨਹੀਂ ਹੋਣ ਦੇਣਗੇ। ਮੈਂ ਇਸ ਗੱਲ ਦਾ ਪੂਰਨ ਯਕੀਨ ਕਰਦਾ ਹਾਂ। ਤੁਸੀਂ ਲੋਕਾਂ ਨੇ ਸਤਿ ਸ੍ਰੀ ਅਕਾਲ। ਤੁਸੀਂ ਲੋਕਾਂ ਨੇ ਸੁਖਪਾਲ ਭੁੱਲਰ ਜੀ ਨੂੰ ਇੱਥੋਂ ਤੱਕ ਲੈ ਕੇ ਆਏ ਹੈ ਔਰ ਮਾੜੇ ਸਮੇਂ ਸਾਥੋਂ ਵੀ ਤਕੜੇ ਚੰਗੇ ਸਮੇਂ ਗਲਤੀਆਂ ਹੋ ਜਾਂਦੀਆਂ। ਕਈ ਵਾਰੀ ਬੰਦਾ ਪਛਾਣਨ 'ਚ ਕਈ ਵਾਰੀ ਗਲਤੀ ਹੋ ਜਾਂਦੀ ਹੈ, ਕਿਉਂਕਿ ਬੰਦਾ ਸਾਡੇ ਅੱਗੇ ਪਿੱਛੇ ਇਹੋ ਜਿਹੇ ਗੇੜੇ ਹੀ ਬਹੁਤ ਲਾਉਂਦੇ ਆ, ਜਿਹੜੇ ਚਾਪਲੂਸ ਹੁੰਦੇ ਆ, ਚਮਚੇ ਹੁੰਦੇ ਆ, ਜਿਹੜੇ ਖਰੇ ਬੰਦੇ ਆ ਉਹ ਪਿੱਛੇ ਰਹਿੰਦੇ ਆ। ਸਾਡੇ ਹਲਕਿਆਂ 'ਚ ਹੋਈਆਂ ਤੇ ਅਸੀਂ ਆ ਜਿਹੜਾ ਮਾੜੇ ਔਖੇ ਸਮੇਂ ਉਹਦੇ ਤੇ ਨਜ਼ਰ ਬਣਾ ਕੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਕਿਰਪਾ ਕਰੇ, ਇਹਨਾਂ ਲੋਕਾਂ ਨੂੰ ਕਦੇ ਨਹੀਂ ਭੁੱਲਿਆ ਜਾਏਗਾ। ਔਰ ਮੈਂ ਥੋੜਾ ਧੰਨਵਾਦੀ ਹਾਂ ਕਿ ਤੁਸੀਂ ਲੋਕਾਂ ਨੇ ਸੁਖਪਾਲ ਭੁੱਲਰ ਸਾਹਿਬ ਦਾ ਤੇ ਆਪਦੇ ਸਾਥੀਆਂ ਦਾ, ਜਿਨ੍ਹਾਂ ਨਾਲ ਜ਼ਾਸਤੀ ਤੇ ਧੱਕਾ ਹੋਇਆ, ਅੱਜ ਉਹਨਾਂ ਦੀ ਖਾਤਰ ਇਸ ਸੜਕ ਤੇ ਬੈਠ ਕੇ ਇਸ ਗੁੰਗੀ ਬਹਿਰੀ ਸਰਕਾਰ ਨੂੰ, ਇਸ ਪੁਲਿਸ ਪ੍ਰਸ਼ਾਸਨ ਦੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਇੱਥੇ ਜਵਾਬ ਦਿੱਤਾ ਆਪਣੇ ਕੋਲੇ ਲੋਕਤੰਤਰ ਤਰੀਕੇ ਦੇ ਨਾਲ, ਇਸੇ ਤਰ੍ਹਾਂ ਅਸੀਂ ਬੈਠ ਕੇ ਆਪਦਾ ਰੋਸ ਮੁਜ਼ਾਹਰਾ ਕਰ ਸਕਦੇ ਹਾਂ। ਸਮਾਂ ਆਉਣ ਤੇ ਆਹ ਸਾਰੀਆਂ ਗੱਲਾਂ ਦਾ ਹਿਸਾਬ ਕਿਤਾਬ ਲਿਆ ਜਾਊਗਾ। ਔਰ ਜਿਹੜੇ ਅਫਸਰਾਂ ਦੀ ਦੇਖ ਰੇਖ 'ਚ ਹੋਇਆ ਹੈ, ਐਸਐਚਓ ਦੀ ਜਾਂ ਡੀਐਸਪੀ ਦੀ, ਬਾਬਾ ਸੁੱਖ ਰੱਖੇ। ਇਹ ਅਫਸਰ ਜਿਹੜੇ 40-50 ਡੀਐਸਪੀ ਹੈ ਨਾ ਪੰਜਾਬ 'ਚ, ਤੇ ਟੰਗਣ ਵਾਲੇ ਆ, ਜਿਹੜੇ ਲੋਕ ਡਰਦੇ ਨਹੀਂ, ਇੱਧਰੋਂ ਲੱਗਦੇ ਆ, ਕਦੇ ਜਾ ਕੇ ਮਾਲਵੇ 'ਚ ਲੱਗ ਜਾਂਦੇ ਆ, ਮਾਲਵੇ 'ਚ ਨਹੀਂ ਤਾਂ ਦੁਆਬੇ 'ਚ ਲੱਗ ਜਾਂਦੇ ਆ। ਇਹ ਸਮਾਂ ਉੱਤੇ ਇਹਨਾਂ ਲੋਕਾਂ ਨੂੰ ਡਿਸਮਿਸ ਕਰਨਾ ਹੋਏਗਾ ਜਿਨ੍ਹਾਂ ਨੇ ਪੁਲਿਸ ਤੇ ਕਲੰਕ ਲਾਤਾ। ਸਾਰੀ ਪੁਲਿਸ ਮਾੜੀ ਨਹੀਂ ਹੈ, ਸਾਰੀ ਪੁਲਿਸ, ਬਥੇਰੇ ਲੋਕ ਪੁਲਿਸ 'ਚ ਚੰਗੇ ਆ, ਬਥੇਰਿਆਂ ਨੇ ਅੱਤਵਾਦ ਦੇ ਸਮੇਂ ਬੜਾ ਚੰਗਾ ਕੰਮ ਕੀਤਾ, ਇਹਨਾਂ ਨੇ ਪੰਜਾਬ ਬਚਾਇਆ। ਲੇਕਿਨ ਚੰਦ ਲੋਕ ਜਿਹੜੇ ਕਮਰਸ਼ੀਅਲ ਲੋਕ ਹੈ, ਜਿਹੜੇ ਕਦੇ ਸੁਖਪਾਲ ਭੁੱਲਰ ਕੋਲੇ, ਕਦੇ ਜੀਰੇ ਕੋਲੇ ਤੇ ਕਦੇ।